ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਚੱਲ ਰਿਹਾ ਜੀ ਅੱਜ ਦੂਜੇ ਦਿਨ ਵੀ ਯੂਰੀਏ ਦਾ ਕੰਮ। ਠੰਡ ਤਾਂ ਹੈਗੀ, ਆਪਾਂ ਤਾਂ ਹੀ ਆਪਾਂ ਗੈਲ ਲੱਗੇ ਇਹਦੇ ਬੰਦੇ ਦੇ। ਫਿਰ ਹੁਣ ਅਗਲਾ ਕਹਿੰਦਾ ਯਾਰ ਆਪ ਠੰਡ 'ਚ ਮੈਨੂੰ ਲਾ ਤਾ, ਆਪ ਲੱਗੇ ਨਹੀਂ। ਆਪਣਾ ਇਹ ਅਸੂਲ ਨਹੀਂ ਹੈਗਾ, ਆਪਾਂ ਆਪ ਲੱਗਣਾ ਗੈਲ ਬੰਦੇ ਦੇ, ਠੀਕ ਹੈ। ਨਾਲੇ ਕੋਈ ਘਾਟ ਵਾਧ ਕਣਕ 'ਚ ਜਿਹੜੀ ਹੈਗੀ ਉਹ ਪਤਾ ਲੱਗ ਜਾਂਦਾ, ਨਾਲੇ ਸਰੀਰ ਕਾਇਮ ਰਹਿੰਦਾ ਠੰਡ 'ਚ। ਮੇਰੇ ਨਗਰ 'ਚ ਨਾ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ 5 ਤਰੀਕ ਨਗਰ ਕੀਰਤਨ ਨਿਕਲਣਾ ਨਾ, ਨੌਜਵਾਨ ਸੇਵਾ ਦਲ ਵੱਲੋਂ ਜਸਪ੍ਰੀਤ ਸਿੰਘ ਜੀ ਜਿਹੜੇ ਮੁੱਖ ਸੇਵਾਦਾਰ ਆ, ਨੌਜਵਾਨਾਂ ਦਾ ਉਪਰਾਲਾ ਹੈ। ਪਹਿਲੀ ਵਾਰ ਨਗਰ ਕੀਰਤਨ ਮੇਰੇ ਪਿੰਡ ਵਿੱਚ ਨਿਕਲਣਾ, ਇਸ ਲਈ ਸਰਪੰਚ ਸਾਹਿਬ ਨੇ ਪੂਰਾ ਜ਼ੋਰ ਲਾਇਆ ਵਾ ਸਫਾਈ ਕਰਾਉਣੇ ਦਾ। ਜਿੱਥੇ JCB ਦੀ ਲੋੜ ਆ, JCB ਗਿੱਲ ਸਰਦਾਰ ਬਲਦੇਵ ਸਿੰਘ ਬੇਦੀ ਜੀ ਸਰਪੰਚ ਸਾਹਿਬ, ਨੌਜਵਾਨ ਮੁੰਡਾ, ਕਰਾ ਰਿਹਾ ਸਫਾਈ। ਬਾਕੀ ਜਿੱਥੇ JCB ਦੀ ਨਹੀਂ ਲੋੜ, ਜਿੱਥੇ ਆ JCB ਨਹੀਂ ਚੱਲਦੀ, ਉੱਥੇ ਕਰਾ ਰਹੇ ਹੁਣ ਨਰੇਗਾ ਤੋਂ। ਐਨ ਪੂਰੀ ਫਿਰਮੀ ਦੇ ਉੱਪਰ ਸਫਾਈ ਕਰਾਤੀ ਸਰਪੰਚ ਸਾਹਿਬ ਨੇ, ਜੋ ਵੀ ਮਲਬਾ ਤਾ ਸਭ ਦਾ ਸਾਫ਼ ਕਰਤਾ। ਖੇਤਾਂ 'ਚ ਵੀ ਨਾ ਅਟਾਰੀ ਬਾਰਡਰ ਵਾਂਗੂ ਫੈਂਸਿੰਗ ਕਰਨੀ ਪੈਂਦੀ ਆ, ਗੇਟ ਲਾਇਆ ਵਾ ਐਂਟਰੀ ਖਾਤਰ, ਕਿਉਂਕਿ ਡੰਗਰ ਅਵਾਰਾ ਬਹੁਤ ਆ, ਇਸ ਲਈ ਸਾਰੇ ਪਾਸੇ ਫੈਂਸਿੰਗ ਹੋਈ ਵੀ ਆ ਇਹਨਾਂ ਤੇ, ਫਿਰ ਬਚਾਅ ਰਹਿੰਦਾ ਲੰਘਣੇ ਖਾਤਰ, ਆਪਣੇ ਖਾਤਰ ਗੇਟ ਆ। ਮੈਂ ਬਸ ਆਪਣੇ, ਹਾਂ, ਜਿਹੜੇ ਮੇਰੇ ਪਿੰਡ ਦੇ ਨਗਰ ਦੇ ਵਸਨੀਕ ਆ ਨਾ, ਮੈਂ ਤਾਂ ਉਹਨਾਂ ਮੂਹਰੇ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਨੀ ਚਾਹੁੰਦਾ ਬਾਈ, ਜਿਹੋ ਜਿਹਾ ਹੁਣ ਸਾਫ਼ ਹੋਣਾ ਨਾ, ਪਲੀਜ਼ ਇਹੋ ਜਿਹਾ ਹੀ ਰਹਿਣ ਦਿਓ ਯਾਰ, ਠੀਕ ਆ। ਜੋ ਵੀ ਤੁਹਾਡਾ ਕਾਗਜ਼ ਪੱਤਰ ਆ ਇੱਕ ਜਗ੍ਹਾ, ਉਹਨੂੰ ਰੱਖ ਕੇ ਅੱਗ ਲਾ ਦਿਓ ਜਾਂ ਟੋਆ ਪੱਟ ਕੇ ਦੱਬ ਦਿਓ। ਬਹੁਤ ਵਧੀਆ ਲੱਗ ਰਿਹਾ ਹੁਣ ਪਿੰਡ ਆਪਣਾ। ਸਾਰਿਆਂ ਨੂੰ ਮੈਂ ਤਾਂ ਇਹੀ ਸਾਰਿਆਂ ਅੱਗੇ ਬੇਨਤੀ ਕਰਦਾ ਵੀ ਹੁਣ ਜਿਹੋ ਜਿਹਾ ਵਧੀਆ ਲੱਗਦਾ ਨਾ, ਇਹੋ ਜਿਹਾ ਹੀ ਰਹਿਣ ਦਿਓ, ਠੀਕ ਹੈ। ਵਾਰ-ਵਾਰ ਸਫਾਈਆਂ ਨਹੀਂ ਹੁੰਦੀਆਂ। ਬਾਕੀ ਤੁਸੀਂ ਆਪ ਮੇਰੇ ਨਾਲੋਂ ਜ਼ਿਆਦਾ ਸਮਝਦਾਰ ਆ। ਧੰਨਵਾਦ ਜੀ ਸਾਰਿਆਂ ਦਾ। ਕੁੱਤੇ ਦੀ ਪੂੰਛ ਨਾ, ਇੱਕ ਸੱਚੀ ਗੱਲ ਕਹੀ ਤੀ ਸਿਆਣਿਆਂ ਨੇ ਵੀ 12 ਸਾਲ ਪਾ ਕੇ ਰੱਖੀ ਤੀ, ਇਹ ਸਾਲੀ ਸਿੱਧੀ ਨਹੀਂ ਹੋਈ। ਆਹ ਹਜੇ ਕੱਲ੍ਹ ਸਾਫ਼ ਸਫਾਈਆ ਕਰਿਆ, ਅੱਜ ਦੇਖੋ ਸਾਝਰੇ ਕਰ ਵੀ ਗਿਆ ਕੋਈ ਕੰਮ। ਇਹਨਾਂ ਲੋਕਾਂ ਨੂੰ ਮੈਂ ਕਹਿੰਦਾ ਵੀ ਮਾੜਾ ਮੋਟੀ ਵੀ ਸ਼ਰਮ ਨਹੀਂ ਹੈ ਯਾਰ। ਉਹਨੇ ਦੇਖਿਆ ਵੀ ਸਾਫ਼ ਹੋਇਆ ਵਾ ਜਗ੍ਹਾ, ਵੀ ਕਰ ਦਈਏ ਕੰਮ, ਕਿਹੜੇ ਉਹ ਆ, ਖਬਰੇ ਮੇਰੇ ਖਾਤਰ ਸਾਫ਼ ਕਰਿਆ। ਯਾਰ ਸ਼ਰਮ ਆਉਣੀ ਚਾਹੀਦੀ ਯਾਰ ਬੰਦੇ ਨੂੰ, ਹੱਦ ਵਾਲੀ ਗੱਲ ਆ। ਹੈਂ, ਤੂੰ ਐਂ ਤਾਂ ਦੇਖ ਵੀ ਨਗਰ ਕੀਰਤਨ ਖਾਤਰ ਸਫਾਈ ਕਰੀ ਆ, ਆਪ ਸਾਝਰੇ ਸਿੱਟ ਵੀ ਗਿਆ ਕੋਈ ਯਾਰ, ਕਹੇ ਜਿਹੇ ਮੂਰਖ ਲੋਕ ਆ ਦੇਖ।